ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਤੁਹਾਡਾ ਸਾਡੇ ਪੰਜਾਬੀ ਕਹਾਣੀ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਦੋ ਕਾਲੀਆਂ ਚਿੜੀਆਂ ਦੀ ਕਹਾਣੀ ਹੈ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਖੂਬਸੂਰਤ ਬਾਗ ਵਿੱਚ ਦੋ ਕਾਲੀਆਂ ਚਿੜੀਆਂ ਰਹਿੰਦੀਆਂ ਸਨ। ਉਹ ਦੋਵੇਂ ਭੈਣਾਂ ਵਾਂਗ ਰਹਿੰਦੀਆਂ ਸਨ, ਹਮੇਸ਼ਾ ਇੱਕ ਦੂਜੇ ਦਾ ਖਿਆਲ ਰੱਖਦੀਆਂ ਸੀ। ਇਕੱਠੀਆਂ ਖਾਂਦੀਆਂ ਪੀਂਦੀਆਂ, ਇਕੱਠੀਆਂ ਹੀ ਉਹ ਖੇਡਦੀਆਂ ਤੇ ਉੱਡਦੀਆਂ ਰਹਿੰਦੀਆਂ ਸਨ। ਉਹ ਬਹੁਤ ਹੀ ਚੁਸਤ ਤੇ ਚਲਾਕ ਸਨ, ਪਰ ਉਹਨਾਂ ਦੀ ਆਦਤ ਵਿੱਚ ਇੱਕ ਬਹੁਤ ਵੱਡਾ ਅੰਤਰ ਸੀ। ਪਹਿਲੀ ਚਿੜੀ, ਜਿਸ ਦਾ ਨਾਂ ਚੰਪੀ ਸੀ, ਉਹ ਬਹੁਤ ਹੀ ਸਿਆਣੀ ਤੇ ਸੰਤੋਖੀ ਸੀ। ਉਹ ਹਰ ਕੰਮ ਵਿੱਚ ਧੀਰਜ ਤੇ ਸਮਝਦਾਰੀ ਵਰਤਦੀ ਸੀ। ਦੂਜੀ ਚਿੜੀ ਟਿੰਪੀ ਥੋੜੀ ਆਲਸੀ ਅਤੇ ਸ਼ਰਾਰਤੀ ਸੀ। ਉਹ ਹਮੇਸ਼ਾ ਆਸਾਨ ਰਾਹ ਲੱਭਣ ਦੀ ਕੋਸ਼ਿਸ਼ ਕਰਦੀ ਸੀ ਅਤੇ ਕਿਸੇ ਵੀ ਕੰਮ ਨੂੰ ਬਿਨਾਂ ਸੋਚੇ ਸਮਝੇ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਤੇ ਹਰ ਕੰਮ ਨੂੰ ਗਲਤ ਕਰ ਲੈਂਦੀ। ਇੱਕ ਵੱਡੇ ਅਤੇ ਹਰੇ ਭਰੇ ਬਾਗ ਵਿੱਚ ਉਹਨਾਂ ਦਾ ਘਰ ਸੀ। ਇਸ ਬਾਗ ਵਿੱਚ ਕਈ ਕਿਸਮ ਦੇ ਫਲ ਤੇ ਫੁੱਲਾਂ ਦੇ ਰੁੱਖ ਸਨ। ਅੰਬ, ਅਨਾਰ, ਅੰਗੂਰ, ਬਹੁਤ ਸਾਰੇ ਫਲ ਉੱਥੇ ਲੱਗੇ ਹੋਏ ਸਨ। ਇੱਥੇ ਰੋਜ਼ ਹਜ਼ਾਰਾਂ ਪੰਛੀ ਆਉਂਦੇ ਜਾਂਦੇ, ਪਰ ਚੰਪੀ ਅਤੇ ਟਿੰਪੀ ਦੀ ਮਿੱਤਰਤਾ ਸਭ ਤੋਂ ਵਧੀਆ ਸੀ। ਉਹ ਦੋਵੇਂ ਬਾਗ ਦੀਆਂ ਹਵਾਵਾਂ ਨੂੰ ਮਾਣਦੀਆਂ ਹੋਈਆਂ ਪਿਆਰ ਨਾਲ ਉੱਥੇ ਰਹਿੰਦੀਆਂ ਸਨ। ਇੱਕ ਦਿਨ ਉਹਨਾਂ ਨੇ ਵੇਖਿਆ ਕਿ ਬਾਗ ਵਿੱਚ ਇੱਕ ਬਹੁਤ ਹੀ ਚਮਕਦਾਰ ਤੇ ਸੁੰਦਰ ਫੁੱਲ ਅਤੇ ਫਲਾਂ ਵਾਲਾ ਰੁੱਖ ਲੱਗਿਆ ਹੋਇਆ। ਉਹ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈਆਂ। ਉਹਨਾਂ ਨੂੰ ਇਹ ਰੁੱਖ ਪਹਿਲਾਂ ਕਦੇ ਵੀ ਦਿਸਿਆ ਨਹੀਂ ਸੀ। ਉਹ ਉਸ ਦੇ ਫਲ ਦੇਖਣ ਲਈ ਲਾਲਚੀ ਹੋ ਗਈਆਂ। ਇਹ ਫਲ ਬਹੁਤ ਹੀ ਦੇਖਣ ਵਿੱਚ ਸੁੰਦਰ ਲੱਗ ਰਹੇ ਸਨ, ਜਿਵੇਂ ਫਲ ਉਹਨਾਂ ਨੂੰ ਕਹਿ ਰਿਹਾ ਹੋਵੇ ਕਿ ਆਓ ਤੇ ਮੈਨੂੰ ਖਾ ਲਵੋ। ਟਿੰਪੀ ਨੇ ਉਤਾਵਲੇਪਣ ਨਾਲ ਕਿਹਾ ਕਿ ਮੈਂ ਇਸ ਨੂੰ ਖਾਣਾ ਚਾਹੁੰਦੀ ਹਾਂ, ਪਰ ਚੰਪੀ ਨੇ ਸਮਝਾਇਆ ਕਿ ਸਾਨੂੰ ਪਹਿਲਾਂ ਜਾਣਨਾ ਚਾਹੀਦਾ ਹੈ ਕਿ ਇਹ ਫਲ ਸਾਡੇ ਖਾਣਯੋਗ ਹੈ ਵੀ ਜਾਂ ਨਹੀਂ।
ਪਰ ਟਿੰਪੀ, ਜੋ ਕਿ ਹਮੇਸ਼ਾ ਉਤਾਵਲੇਪਣ ਵਿੱਚ ਰਹਿੰਦੀ ਸੀ, ਹਰ ਕੰਮ ਨੂੰ ਜਲਦਬਾਜ਼ੀ ਵਿੱਚ ਬਿਨਾਂ ਸੋਚੇ ਸਮਝੇ ਕਰਦੀ ਸੀ। ਉਸ ਨੂੰ ਕਿਸੇ ਦੀਆਂ ਗੱਲਾਂ ਦਾ ਕੋਈ ਫਰਕ ਨਹੀਂ ਸੀ। ਬਸ ਉਸ ਨੇ ਤਾਂ ਜਿੱਦ ਹੀ ਫੜ ਲਈ ਸੀ ਕਿ ਉਹ ਇਸ ਫਲ ਨੂੰ ਖਾ ਕੇ ਰਹੇਗੀ। ਪਰ ਉਸ ਨੂੰ ਚੰਪੀ ਦੀ ਇਹ ਗੱਲ ਪਸੰਦ ਨਾ ਆਈ। ਉਹ ਆਲਸੀ ਸੀ ਤੇ ਉਸ ਨੇ ਤੁਰੰਤ ਇੱਕ ਫਲ ਤੋੜ ਲਿਆ ਅਤੇ ਖਾ ਲਿਆ। ਕੁਝ ਪਲਾਂ ਬਾਅਦ ਉਸ ਨੂੰ ਅੰਦਰੋਂ ਬੇਚੈਨੀ ਹੋਣ ਲੱਗੀ। ਉਸ ਦੇ ਸਾਰੇ ਖੰਭ ਕੰਬਣ ਲੱਗ ਪਏ ਅਤੇ ਉਸ ਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗ ਪਿਆ। ਚੰਪੀ, ਮੈਨੂੰ ਬਹੁਤ ਗਲਤ ਮਹਿਸੂਸ ਹੋ ਰਿਹਾ ਹੈ, ਟਿੰਪੀ ਨੇ ਕਿਹਾ। ਚੰਪੀ ਦੌੜੀ-ਦੌੜੀ ਆਈ ਅਤੇ ਵੱਡੇ ਬਾਜ ਤੋਂ ਸਲਾਹ ਲੈਣ ਲੱਗੀ। ਬਾਜ ਬਹੁਤ ਹੀ ਸਿਆਣਾ ਸੀ। ਉਸ ਨੇ ਦੱਸਿਆ ਕਿ ਇਹ ਇੱਕ ਜ਼ਹਿਰੀਲਾ ਫਲ ਹੈ। ਅਸੀਂ ਪਹਿਲਾਂ ਵੀ ਇਸ ਨੂੰ ਦੇਖਿਆ ਹੈ। ਜੋ ਵੀ ਇਸ ਨੂੰ ਖਾ ਲੈਂਦਾ ਹੈ, ਉਹ ਬਿਮਾਰ ਹੋ ਜਾਂਦਾ ਹੈ। ਚੰਪੀ ਨੇ ਸ਼ੁਕਰ ਮਨਾਇਆ ਕਿ ਉਸ ਨੇ ਪਹਿਲਾਂ ਹੀ ਇਹ ਫਲ ਨਹੀਂ ਖਾਇਆ ਸੀ। ਉਸ ਨੇ ਤੁਰੰਤ ਉਸ ਦੇ ਇਲਾਜ ਲਈ ਯੋਜਨਾ ਬਣਾਈ ਤੇ ਜੋ ਜੋ ਬਾਜ ਨੇ ਦੱਸਿਆ, ਉਸ ਨੇ ਉਹੀ ਉਹੀ ਟਿੰਪੀ ਨੂੰ ਲਿਆ ਕੇ ਦਿੱਤਾ ਤੇ ਉਹ ਦਵਾਈ ਬਣਾ ਕੇ ਟਿੰਪੀ ਨੂੰ ਖਵਾ ਦਿੱਤੀ, ਜਿਸ ਦੇ ਨਾਲ ਥੋੜੇ ਸਮੇਂ ਬਾਅਦ ਟਿੰਪੀ ਠੀਕ ਹੋ ਗਈ। ਇਸ ਘਟਨਾ ਤੋਂ ਬਾਅਦ ਟਿੰਪੀ ਨੇ ਇੱਕ ਮਹੱਤਵਪੂਰਨ ਗੱਲ ਸਿੱਖੀ ਕਿ ਹਰ ਕੰਮ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਇਹ ਹੀ ਸਭ ਤੋਂ ਸਹੀ ਗੱਲ ਹੈ। ਚੰਪੀ ਦੀ ਸਿਆਣਪ ਨੇ ਉਸ ਦੀ ਜ਼ਿੰਦਗੀ ਬਚਾ ਲਈ। ਉਸ ਦਿਨ ਤੋਂ ਦੋਵੇਂ ਚਿੜੀਆਂ ਹੋਰ ਵੀ ਵਧੀਆ ਦੋਸਤ ਬਣ ਗਈਆਂ। ਉਹ ਹਮੇਸ਼ਾ ਧੀਰਜ ਤੇ ਸਮਝਦਾਰੀ ਨਾਲ ਕੰਮ ਕਰਨ ਲੱਗੀਆਂ। ਹੁਣ ਟਿੰਪੀ ਹਮੇਸ਼ਾ ਚੰਪੀ ਦੇ ਕਹੇ ਅਨੁਸਾਰ ਚੱਲਦੀ, ਉਸ ਦੀ ਮਦਦ ਕਰਦੀ ਤੇ ਹਮੇਸ਼ਾ ਹਰ ਕੰਮ ਨੂੰ ਸਬਰ ਦੇ ਨਾਲ ਕਰਦੀ, ਜਿਸ ਦੇ ਨਾਲ ਉਹ ਦੋਵੇਂ ਬਹੁਤ ਖੁਸ਼ ਰਹਿੰਦੀਆਂ ਸਨ। ਹੌਲੀ-ਹੌਲੀ ਉਹਨਾਂ ਨੇ ਆਪਣਾ ਇੱਕ ਵੱਡੇ ਦਰਖਤ ਦੇ ਉੱਤੇ ਸੋਹਣਾ ਜਿਹਾ ਆਲ੍ਹਣਾ ਵੀ ਬਣਾ ਲਿਆ ਅਤੇ ਉਹ ਆਪਣੇ ਆਲ੍ਹਣੇ ਦੇ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗੀਆਂ ਅਤੇ ਹੋਰਾਂ ਪੰਛੀਆਂ ਨਾਲ ਵੀ ਉਹ ਖੁਸ਼ ਹੋ ਕੇ ਰਹਿੰਦੀਆਂ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਹਰ ਚੀਜ਼ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਜਦੋਂ ਅਸੀਂ ਲਾਲਚ ਜਾਂ ਆਲਸੀਪਣ ਦੇ ਵਸ ਵਿੱਚ ਹੋ ਕੇ ਜਲਦਬਾਜ਼ੀ ਨਾਲ ਕੋਈ ਵੀ ਫੈਸਲਾ ਕਰਦੇ ਹਾਂ ਜਾਂ ਕੋਈ ਵੀ ਗਲਤ ਕੰਮ ਕਰਦੇ ਹਾਂ, ਤਾਂ ਇਸ ਦਾ ਨਤੀਜਾ ਹਮੇਸ਼ਾ ਖਰਾਬ ਹੁੰਦਾ ਹੈ। ਇਸ ਲਈ ਸਾਨੂੰ ਹਮੇਸ਼ਾ ਸਿਆਣਪ ਤੇ ਧੀਰਜ ਹੀ ਰੱਖਣਾ ਚਾਹੀਦਾ ਹੈ।
ਜਦੋਂ ਅਸੀਂ ਸਿਆਣਪ ਤੇ ਧੀਰਜ ਰੱਖਦੇ ਹਾਂ ਤਾਂ ਉਸ ਕੰਮ ਵਿੱਚ ਸਾਨੂੰ ਹਮੇਸ਼ਾ ਸਫਲਤਾ ਹੀ ਮਿਲਦੀ ਹੈ। ਇਸ ਲਈ ਹਰ ਕੰਮ ਕਰਨ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਸਮਝੋ, ਸੋਚੋ ਅਤੇ ਫਿਰ ਉਸ ਕੰਮ ਨੂੰ ਕਰੋ। ਕਦੇ ਵੀ ਕਿਸੇ ਕੰਮ ਨੂੰ ਜਲਦਬਾਜ਼ੀ ਵਿੱਚ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਜਲਦਬਾਜ਼ੀ ਵਿੱਚ ਕੋਈ ਨਿਰਣੇ ਲੈਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।